ਲੜਕੀ ਦੇ ਨਾਲ ਹੋਈ ਛੇੜਛਾੜ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਤੇ ਹੁਣ ਲੜਕੀ ਦੇ ਹੱਕ ਦੇ ਵਿੱਚ ਦਲ ਖਾਲਸਾ ਵਾਲੇ ਪਹੁੰਚੇ ਨੇ। ਸੋ ਦੱਸ ਦਈਏ ਕਿ ਇਨਸਾਫ ਨਾ ਮਿਲਣ ਕਰਕੇ ਹੁਣ ਦਲ ਖਾਲਸਾ ਦੇ ਵੱਲੋਂ ਲੜਕੀ ਦਾ ਪੱਖ ਪੂਰਿਆ ਜਾ ਰਿਹਾ ਤੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਉਹਨੇ ਫਿਰ ਆਪਣੇ ਮਤਲਬ ਸਾਡੇ ਬ੍ਰਦਰ ਹੈਗੇ ਉਹਨਾਂ ਦੇ ਤੇ ਚਾਚੇ ਦੇ ਮੁੰਡੇ ਦਾ, ਉਹਨਾਂ ਨੂੰ ਫਿਰ ਨਾਲ ਲੈ ਕੇ, ਉਹ ਸਿਰਫ ਮੈਨੂੰ ਵੀ ਨਹੀਂ ਦੱਸਿਆ ਉਹਨਾਂ ਨੇ, ਪੁੱਛਣੇ ਆ ਗਏ ਵੀ ਚਲੋ ਕੱਲ੍ਹ ਨੂੰ ਵੱਡੀ ਪ੍ਰੋਬਲਮ ਨਾ ਆਵੇ, ਵੀ ਚੱਲ ਅਸੀਂ ਪੁੱਛ ਲੈਂਦੇ ਹਾਂ। ਪੁੱਛਣ ਆਏ ਤਾਂ ਉਹਨਾਂ ਨੇ ਮਤਲਬ ਕੁੜੀ ਨੂੰ ਹੀ ਗਲਤ ਪਾਇਆ ਵੀ ਨਹੀਂ ਤੂੰ ਝੂਠ ਬੋਲਦੀ, ਝੂਠ ਬੋਲਦੀ ਆ। ਤੇ ਮੈਨੂੰ ਫਿਰ ਇੱਥੋਂ ਫੋਨ ਜਾਂਦਾ ਆ ਵੀ ਤੁਸੀਂ ਛੇਤੀ ਇੱਥੇ ਆਵੋ, ਇੱਦਾਂ ਗੱਲਬਾਤ ਹੋ ਗਈ ਆ ਵੀ ਇਹ ਰੋਈ ਜਾਂਦੀ ਸੀ ਕੁੜੀ ਮੇਰੀ। ਤੇ ਜਿੱਲੇ ਮੈਂ ਇੱਥੇ ਆਇਆ ਤਾਂ ਮੈਂ ਆਣ ਕੇ ਉਹਨਾਂ ਨੂੰ ਜਿੱਲੇ ਪੁੱਛਣ ਦੀ ਕੋਸ਼ਿਸ਼ ਕੀਤੀ, ਜਿੱਲੇ ਪੁੱਛਣ ਹੀ ਲੱਗਾ ਸੀ ਤੇ ਜਦ ਤੱਕ ਮੈਂ ਦੋ ਚਾਰ ਗੱਲਾਂ ਹੀ ਕੀਤੀਆਂ, ਕਹਿੰਦਾ ਮੇਰੇ ਤੋਂ 80 ਕੁੜੀਆਂ ਮੇਰੇ ਤੋਂ ਕੰਮ ਕਰ ਚੁੱਕੀਆਂ। ਮੈਂ ਕਿਹਾ ਤੇਰੇ ਕੋਲ 80 ਕੁੜੀਆਂ ਕੰਮ ਕਰ ਚੁੱਕੀਆਂ ਤਾਂ ਮੈਨੂੰ ਇੱਕ ਦੱਸ ਦੇ ਵੀ ਤੇਰੇ ਤੋਂ ਕਿਹੜੀ ਕੁੜੀ ਆ ਇਸ ਵੇਲੇ, ਵੀ ਤੂੰ ਇੱਕ ਨਾਲ ਗੱਲ ਕਰਾ ਦੇ ਮੇਰੀ। ਤੇ ਉਹ ਕਹਿੰਦਾ ਨਹੀਂ, ਆਲੇ ਦੁਆਲੇ ਦੁਕਾਨਾਂ ਵਾਲੇ ਪੁੱਛ ਲੈ। ਮੈਂ ਕਿਹਾ ਦੁਕਾਨਾਂ ਵਾਲੇ ਕਿਹੜਾ ਤੇਰੇ ਕੋਲ ਚੈੱਕ ਕਰਾਉਂਦੇ ਆ, ਤੇ ਤੂੰ ਦੱਸ ਮੈਨੂੰ ਵੀ ਤੇ ਉਸ ਗਿਆਨੀ ਧਿਆਨੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਤੂੰ ਬੰਦਾ ਇਹੋ ਜਿਹਾ ਕੰਮ ਕਰਦਾ ਆ। ਅਸੀਂ ਤਾਂ ਲੋਕਾਂ ਨੂੰ ਇਹ ਸਿੱਖਿਆ ਦੇ ਦਈਏ ਵੀ ਗਿਆਨੀ ਬੰਦਿਆਂ ਕੋਲ ਜਾ ਕੇ ਉਹਨਾਂ ਦੀ ਹੈਲਪ ਮੰਗਣੀ ਆ, ਤਾਂ ਤੂੰ ਆਪ ਹੀ ਇਹ ਕਰਤੂਤਾਂ ਕਰਦਾ ਆ। ਤੇ ਜਦ ਮੈਂ ਉਹਨਾਂ ਇਹ ਬਹਿਸ ਗੱਲ ਕਰਦਾ ਪਿਆ ਸੀ, ਜਦ ਤੇ ਮੇਰੀ ਕੁੜੀ ਬੇਹੋਸ਼ ਹੋ ਗਈ। ਤੇ ਫਿਰ ਮੈਂ ਉਹਨੂੰ ਚੱਕ ਕੇ ਪਹਿਲਾਂ ਮੈਂ ਮੈਡੀਕਲ ਸਟੋਰ ਤੇ ਲੈ ਗਿਆ ਤੇ ਮੈਡੀਕਲ ਸਟੋਰ ਵਾਲਿਆਂ ਨੇ ਜਵਾਬ ਦਿੱਤਾ। ਫਿਰ ਮੈਂ ਮਹਿਤਾ ਕਲੀਨਿਕ ਤੇ ਲੈ ਗਿਆ, ਉਹਨਾਂ ਨੇ ਵੀ ਮੈਨੂੰ ਜਵਾਬ ਦਿੱਤਾ। ਫਿਰ ਮੈਂ ਉਹਨੂੰ ਸਿਵਲ ਹਸਪਤਾਲ ਲੈ ਗਿਆ ਤੇ ਉੱਥੇ ਵੀ ਟ੍ਰੀਟਮੈਂਟ ਹੋਇਆ ਉਹਦਾ। ਤੇ ਉੱਥੋਂ ਹੀ ਫਿਰ ਮਤਲਬ ਸਾਰਾ ਗਾਹਾਂ ਜੋ ਵੀ ਉਹਦੀ ਰਿਪੋਰਟ ਬਣੀ ਹੈ, ਮੈਡੀਕਲ ਹੋਇਆ, ਮੈਡੀਕਲ ਕਰਾਇਆ। ਤੇ ਮੁੜ ਕੇ ਅਸੀਂ ਵੀ ਹੁਣ ਪਹਿਲਾਂ ਤਾਂ ਸਿਟੀ ਥਾਣੇ ਦੇ ਸਾਡੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਗਾਹਾਂ ਸਾਨੂੰ ਡੀਐਸਪੀ ਦੇ ਭੇਜ ਦਿੱਤਾ ਹੁਣ।
ਕਿੰਨੀ ਤਰੀਕ ਦੀ ਵਾਰਦਾਤ ਹੈ?
ਇਹ 4 ਤਰੀਕ ਦੀ ਵਾਰਦਾਤ ਹੈ ਜੀ।
ਜੀ, ਅੱਜ ਜੇਕਰ ਦੇਖਿਆ ਜਾਵੇ ਤਾਂ 4-5 ਦਿਨ ਹੋ ਗਏ ਇਸ ਵਾਰਦਾਤ ਨੂੰ, ਪੁਲਿਸ ਵੱਲੋਂ ਕੀ ਸਹਿਯੋਗ ਮਿਲਿਆ ਤੁਹਾਨੂੰ?
ਹਜੇ ਕੋਈ ਸਹਿਯੋਗ ਨਹੀਂ ਮਿਲਿਆ ਜੀ। ਪਹਿਲਾਂ ਤਾਂ ਸਾਨੂੰ ਇੱਥੇ ਡੀਐਸਪੀ ਸਾਹਿਬ ਉਹਨਾਂ ਨੇ ਵੀ 12 ਤਰੀਕ ਨੂੰ ਸੱਦਿਆ ਸੀਗਾ ਤੇ ਉਹਨਾਂ ਨੇ ਬਿਆਨ ਬਾਈ ਨੋਟ ਕਰਕੇ ਭੇਜ ਦਿੱਤਾ ਸੀਗਾ। ਮੁੜ ਕੇ 14 ਨੂੰ ਸੱਦਿਆ ਸੀਗਾ, 14 ਨੂੰ ਅਸੀਂ ਆਏ ਆ ਤੇ 14 ਨੂੰ ਸਾਹਿਬ ਹੁਣੀ ਆਪ ਨਹੀਂ ਆਏ ਤੇ ਉਹਨਾਂ ਲੀਡਰ ਨੇ ਗੱਲ ਕਰਕੇ ਤਾਂ ਸਾਨੂੰ ਫੇਰ ਭੇਜਤਾ, ਕਹਿੰਦੇ 16 ਤਰੀਕ ਨੂੰ ਹੁਣ ਆਇਓ।
ਅੱਜ ਫਿਰ ਤੁਸੀਂ ਜਥੇਬੰਦੀਆਂ ਦੇ ਨਾਲ ਆਏ ਹੋ, ਕੀ ਤੁਹਾਨੂੰ ਟਾਈਮ ਮਿਲਿਆ ਵੀ ਤਾਂ ਅੱਜ ਤੁਹਾਨੂੰ ਉਹ ਸੱਦਿਆ ਗਿਆ ਕਿ ਤੁਸੀਂ ਆਪਣੇ ਆਪ ਆਏ?
ਨਹੀਂ, ਸੱਦਿਆ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ 16 ਨੂੰ ਆਇਓ, ਬਾਕੀ ਫੋਨ ਕਰਾਂਗੇ, ਕਹਿੰਦੇ ਫੋਨ ਕਰਕੇ ਆਇਓ। ਤੇ ਹਜੇ ਤਾਂ ਸਾਨੂੰ ਕੋਈ ਕਾਲ ਨਹੀਂ ਆਈ ਤਾਂ ਨਾ ਹੋਰ ਗੱਲਬਾਤ ਹੋਈ ਆ, ਅਸੀਂ ਹੁਣ ਆ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਬਸ ਮੇਰੀ ਇਹੀ ਆ, ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਬੇਟੀ ਦੀ 18 ਸਾਲ ਦੀ ਹੋਈ ਹੈ ਜੀ, 19ਵਾਂ ਲੱਗਾ ਉਹਨੂੰ ਹਜੇ, ਕੱਲ੍ਹ ਲੱਗਾ ਜੀ 19ਵਾਂ।
ਕਿੰਨੀ ਉਮਰ ਹੈ ਬੇਟੀ ਦੀ?
ਜੀ ਭਾਜੀ, ਇੱਕ ਬੱਚੀ ਦੇ ਨਾਲ ਮੰਦਭਾਗੀ ਘਟਨਾ ਦਾ ਮਾਮਲਾ ਸਾਹਮਣੇ ਆਇਆ ਹੈ।
ਕੀ ਮਾਮਲਾ ਹੈ?
ਤੁਸੀਂ ਇੱਥੇ ਕੀ ਮਾਮਲਾ ਹੈ ਤੇ ਕਦੋਂ ਦਾ ਮਾਮਲਾ ਹੈ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਇਹ ਹੈ ਕਿ ਜੇ ਲੜਕੀ ਜਿਹੜੀ ਹੈਗੀ ਹੈ ਸਾਨੂੰ ਜਦੋਂ ਇਹ ਮਾਮਲਾ ਸਾਡੇ ਨੋਟਿਸ 'ਚ ਆਇਆ, ਸਾਡੇ ਜਿਹੜੇ ਸਿੰਘ ਸੇਵਾ ਕਰਦੇ ਆ, ਉਹਨਾਂ ਨੇ ਦੇਖਿਆ ਵੀ ਇੱਕ ਕੁੜੀ ਨਾਲ ਧੱਕਾ ਹੋ ਰਿਹਾ, ਤਾਂ ਕੁੜੀ ਨਾਲ ਧੱਕਾ ਜਿਹੜਾ ਹੋ ਰਿਹਾ ਔਰ ਉੱਪਰੋਂ ਉਹਨੂੰ ਧਮਕੀਆਂ ਵੀ ਦੇ ਰਹੇ ਆ। ਇੱਕ ਤਾਂ ਕੁੜੀ ਕੰਮ ਪੁੱਛਣ ਗਈ, ਚਲੋ ਪਹਿਲਾਂ ਕਿਸੇ ਜਗ੍ਹਾ ਕੰਮ ਕਰਦੀ ਆ, ਨਹੀਂ ਮਤਲਬ ਸੈਲਰੀ ਘੱਟ ਹੈ ਜਾਂ ਉੱਥੋਂ ਹਟ ਗਈ ਹੈ, ਦੁਬਾਰਾ ਕਿਸੇ ਬਾਹਰ ਪੋਸਟਰ ਦੇਖ ਕੇ ਜਾਂਦੀ ਹੈ ਵੀ ਇੱਥੇ ਇੱਕ ਚੰਗੇ ਮਤਲਬ ਸਿਆਣੇ ਬੰਦੇ ਹੈਗੇ ਬੈਠੇ ਆ ਵੀ ਓਨਰ, ਉਹਨਾਂ ਨਾਲ ਗੱਲ ਕਰਕੇ ਦੇਖ ਲਈਏ ਵੀ ਇਹ ਸਾਨੂੰ ਜੌਬ ਦੀ ਲੋੜ ਹੈ। ਤਾਂ ਉਹਨਾਂ ਜਿਹੜੀ ਹਰਕਤ ਹੋਈ ਹੈਗੀ ਆ, ਸਾਨੂੰ ਤਾਂ ਇਹ ਲੱਗਦਾ ਵੀ ਜਿਸ ਤਰ੍ਹਾਂ ਇੱਕ ਅੰਮ੍ਰਿਤਧਾਰੀ ਸਿੱਖ ਹੈਗਾ ਔਰ ਉਮਰ ਦਾ ਵੀ ਸਿਆਣਾ ਆ। ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਸੀ ਆਉਂਦਾ ਵੀ ਇਹ ਗੱਲ ਕੁੜੀ ਝੂਠ ਬੋਲਦੀ ਹੈਗੀ ਆ।
ਪਰ ਜਿਸ ਤਰ੍ਹਾਂ ਹਸਪੀਟਲ 'ਚ ਜਾ ਕੇ ਕੁੜੀ ਦੀ ਹਾਲਤ ਦੇ ਮਤਲਬ ਮੌਕੇ ਤੇ ਦੇਖੀ ਆ, ਜਾਂ ਉੱਥੇ ਜਿਹੜੇ ਡਾਕਟਰ ਸਾਹਿਬ ਸੀ ਸਿਵਲ ਹਸਪੀਟਲ 'ਚ, ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਵੀ ਇਸ ਗੱਲ ਨੂੰ ਬੋਲਿਆ ਵੀ ਇਸ ਨੂੰ ਕੋਈ ਵੈਸੇ ਕੋਈ ਪ੍ਰੋਬਲਮ ਨਹੀਂ ਹੈ, ਵੀ ਜਿਹੜੀ ਇਹ ਬੇਹੋਸ਼ ਹੋਈ ਉਹ ਦਹਿਲ ਬਹੁਤ ਗਈ, ਉਹ ਕੁੜੀ ਡਰ ਗਈ ਹੋਈ ਆ। ਇਹ ਦੇਖੋ ਵੀ ਜਿਸ ਦਿਨ ਇਹ ਘਟਨਾ ਘਟੀ ਆ, ਕੁੜੀ ਦੇ ਆਪਣੇ ਪੇਰੈਂਟਸ ਆਪਣੇ ਭਾਈ ਭੈਣਾਂ ਨਾਲ ਲੈ ਕੇ ਗਏ ਆ। 3 ਦਿਨ ਪਹਿਲਾਂ ਘਟਨਾ ਘਟੀ ਆ, ਦੁਬਾਰਾ ਕੁੜੀ ਉਹ ਬੰਦੇ ਨੂੰ ਦੇਖ ਕੇ ਫਿਰ ਅਨਕੌਂਸ਼ੀਅਸ ਹੋ ਜਾਂਦੀ ਹੈ ਔਰ ਉਸ ਨੂੰ ਡਰਾਇਆ ਗਿਆ। ਅਸੀਂ ਸੁਣਿਆ ਵੀ ਜਿੱਦਾਂ ਨਾ ਬਹੁਤ ਚੀਜ਼ਾਂ ਹੁੰਦੀਆਂ ਵੀ ਝੂਠ ਬੋਲ ਦਿੱਤੀਆਂ ਜਾਂਦੀਆਂ ਵੀ ਜੇ ਮਤਲਬ ਕੇਸ ਨੂੰ ਉੱਪਰ ਕਰਨ ਲਈ, ਪਰ ਉਹ ਸੀਨ ਜਿਸਲੇ ਕੁੜੀ ਨੇ ਉਹਨੂੰ ਦੇਖਿਆ, ਬਿਲਕੁਲ 4 ਘੰਟੇ ਬੇਹੋਸ਼ ਰਹੀ ਸਿਵਲ ਹਸਪੀਟਲ 'ਚ ਐਡਮਿਟ। ਉਹ ਡਾਕਟਰਾਂ ਸਾਹਿਬ ਨੂੰ ਪਤਾ, ਇਨਕੁਆਇਰੀ ਕਰ ਲਓ ਚਾਹੇ। ਫਿਰ ਉਸ ਤੋਂ ਇਲਾਵਾ ਵੀ ਜਦੋਂ ਸਿਟੀ ਥਾਣੇ 'ਚ ਅਸੀਂ 112 ਤੇ ਕੰਪਲੇਂਟ ਇਹਨਾਂ ਨੇ ਘਰਦਿਆਂ ਨੇ ਪਾਈ ਸੀਗੀ, ਮਤਲਬ ਸਿਟੀ ਥਾਣੇ 'ਚ ਵੀ ਸਾਨੂੰ ਜੋ ਸੁਣਵਾਈ ਹੈਗੀ ਹੈ, ਉਹਨਾਂ ਨੇ ਜਿਹੜਾ ਰਾਜੀਨਾਮਾ ਆ, ਕੁੜੀ ਦੀ ਮਾਂ ਤੇ ਕੁੜੀ ਤੋਂ ਬਿਨਾਂ ਪੁੱਛੇ ਰਾਜੀਨਾਮਾ ਲਿਖ ਚੁੱਕੇ ਸੀ। ਜੋ ਮੇਰੇ ਇੱਕ ਸਿੰਘ ਸਾਹਿਬ, ਮਤਲਬ ਮੈਂ ਨਹੀਂ ਸੀ ਹਾਜ਼ਰ, ਉਹਨਾਂ ਨੇ ਉਹ ਦੇਖਿਆ ਮੌਕੇ ਤੇ ਪੜ੍ਹਿਆ ਤੇ ਰਾਜੀਨਾਮਾ, ਫਿਰ ਉਹ ਸਾਡੇ ਸਿੰਘ ਸਾਹਿਬ ਨੇ ਬੋਲਿਆ ਵੀ ਇਹ ਰਾਜੀਨਾਮਾ ਤੁਸੀਂ ਕਿਸ ਚੀਜ਼ ਦਾ ਲਿਖਦੇ ਆ, ਸਾਡੇ ਨਾਲ ਤਾਂ ਧੱਕਾ ਹੋਇਆ, ਸਾਨੂੰ ਤਾਂ ਇਨਸਾਫ ਚਾਹੀਦਾ। ਉਹਨਾਂ ਦੇ ਨਾਲ ਜਿਹੜੇ ਬਾਣੇ ਵਿੱਚ ਆਏ ਸੀ ਸਿੰਘ, ਸਾਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਵੀ ਗੁਰਸਿੱਖ ਬੰਦੇ ਹੈਗੇ ਆ, ਬਾਣੇ ਵਿੱਚ ਆਏ ਬੰਦਿਆਂ ਨੇ ਜਿਹੜੇ ਸ਼ਬਦ ਬੋਲੇ ਦੱਸਾਂਗੇ ਤਾਂ ਸਾਡੀ ਹੀ ਇਨਸਲਟ ਹੁੰਦੀ ਆ। ਅਸੀਂ ਇੱਕ ਆਪਣੀ ਜਿੱਥੇ ਖਾਲਸਾ ਰਾਜ ਦੀ ਮੰਗ ਕਰਦੇ ਆ ਤੇ ਸਾਨੂੰ ਲੱਗਦਾ ਹੈ ਵੀ ਇਹ ਚੀਜ਼ਾਂ ਅਗਰ ਵਾਪਰਨਗੀਆਂ ਤਾਂ ਖਾਲਸਾ ਰਾਜ ਸਾਡਾ ਕਿੱਥੋਂ ਪੈਦਾ ਹੋ ਜਾਏਗਾ। ਹੁਣ ਦੇਖੋ ਕੁੜੀ ਹੈਗੀ ਆ ਆਪਣੇ 18 ਸਾਲ ਦੀ ਹੋਈ ਹੈਗੀ ਆ, 19 ਮਾਲ ਲੱਗਿਆ ਕੱਲ, 18 ਸਾਲ ਦੀ ਹੋਈ ਹੈਗੀ ਆ। ਉਹ 18 19 ਸਾਲ ਦੇ ਬੱਚੇ ਨੂੰ ਤਾਂ ਕੁਝ ਵੀ ਨਹੀਂ ਪਤਾ ਹੁੰਦਾ। ਹੁਣ ਅਸੀਂ ਤਾਂ ਦੇਖੋ ਵੀ ਸਾਡੇ ਬੱਚਿਆਂ ਵਰਗੀ ਆ, ਅਸੀਂ ਤਾਂ ਉਹਨੂੰ ਨਹੀਂ ਦੇਖ ਚੰਗੀ ਤਰ੍ਹਾਂ ਪਾਏ ਵੀ ਉਹਦੀ ਮਾਤਾ ਨੇ ਜੋ ਸਾਨੂੰ ਫੋਟੋਆਂ ਦਿਖਾਈਆਂ, ਜਾਂ ਜਦੋਂ ਫਿਰ ਫੋਟੋਆਂ ਤੇ ਵੀ ਮੈਂ ਯਕੀਨ ਨਹੀਂ ਕੀਤਾ, ਉਹਦਾ ਜਦੋਂ ਮੈਡੀਕਲ ਦਿਖਾਇਆ, ਮੈਡੀਕਲ ਵੀ ਮੈਂ ਤਿੰਨ ਚਾਰ ਵਕੀਲ ਅਲੱਗ-ਅਲੱਗ ਨੂੰ ਪੁੱਛਿਆ। ਉਹ ਇਸ ਕਰਕੇ ਪੁੱਛਿਆ, ਇਹ ਬੇਸ਼ੱਕ ਮੈਨੂੰ ਦੋਸ਼ੀ ਠਹਿਰਾਣ, ਵੀ ਸਾਨੂੰ ਇਹ ਵੀ ਕਿਤੇ ਗੁਰਸਿੱਖ ਬੰਦੇ ਨਾਲ ਧੱਕਾ ਤਾਂ ਨਹੀਂ ਕਰ ਰਹੇ। ਅਸੀਂ ਇੱਕ ਗੁਰਸਿੱਖ ਬੰਦੇ ਦੀ ਹੈਲਪ ਕੀਤੀ, ਪਰ ਉਹਦੇ ਵਿੱਚ ਵੀ ਜੋ ਚੀਜ਼ਾਂ ਪਾਈਆਂ ਗਈਆਂ ਸਾਰੀਆਂ ਉਹਦੇ ਬਰਖਲਾਫ ਪਾਈਆਂ ਗਈਆਂ। ਹੁਣ ਕੀ ਆ, ਉਹਨਾਂ ਦੇ ਜਿਹੜੇ ਸੱਜਣ ਚਾਹਵਾਨ ਜੋ ਉਹਨਾਂ ਦੇ ਚਹੇਤੇ ਹੁੰਦੇ ਆ, ਚੰਗੇ ਸ਼ਹਿਰ ਸਤਿਕਾਰਯੋਗ ਆ ਸਾਡੇ ਵੀ, ਉੱਪਰੋਂ ਮੈਨੂੰ ਧਮਕੀਆਂ ਦੇ ਰਹੇ ਆ ਵੀ ਕੁੜੀ ਵਾਲੇ ਤਾਂ ਹੈ ਹੀ ਇਦਾਂ ਦੇ ਆ ਵੀ ਤੁਹਾਨੂੰ ਮੂੰਹ ਨਹੀਂ, ਮਤਲਬ ਕੋਈ ਜਗ੍ਹਾ ਨਹੀਂ ਲੱਭਣੀ ਦੇਣ ਨੂੰ।
ਲੱਗਦਾ ਗਰੀਬ ਕਰਕੇ ਧੱਕਾ ਕਰ ਰਹੇ।
ਧੱਕਾ ਬਿਲਕੁਲ ਜੀ, ਕੁੜੀ ਦੇ ਘਰਦਿਆਂ ਦਾ ਗੇਟ ਵੀ ਨਹੀਂ ਲੱਗਾ ਆ ਘਰ 'ਚ ਜਿੱਥੇ ਬੰਦਾ ਰਹਿੰਦਾ ਹੋਵੇ। ਜੇ ਕੁੜੀ ਉਹ ਬੋਲਦੇ ਵੀ 10-10 ਲੱਖ ਰੁਪਈਆ ਲੈ ਕੇ ਵੀ ਇਹਨਾਂ ਦਾ ਕਰੈਕਟਰ ਇਹ ਹੈ, ਸਾਨੂੰ ਸ਼ਰਮ ਆਂਦੀ। ਰਾਤ ਨੂੰ ਮੈਂ ਫੋਨ ਕੀਤਾ ਭਾਈ ਉਹਨਾਂ ਨੂੰ, ਇਹਨਾਂ ਨੇ ਸ਼ਾਇਦ ਮੇਰੇ ਨਾਲ ਵੀ ਗੁੱਸਾ ਗਿਲਾ ਕੀਤਾ ਹੈ, ਜਾਇਜ਼ ਬਣਦਾ, ਮੈਨੂੰ ਕੋਈ ਇਹਨਾਂ ਤੇ ਸ਼ਿਕਵਾ ਨਹੀਂ ਹੈਗਾ। ਜਿਹਦੀ ਧੀ ਨੂੰ ਅਸੀਂ ਕਹਾਂਗੇ ਤੁਸੀਂ ਪਹਿਲਾਂ ਤਾਂ ਨਹੀਂ ਵੀ 10-10 ਲੱਖ ਲੈ ਕੇ ਕਿਤੇ ਰਾਜੀਨਾਮੇ ਕੀਤੇ ਹੋ, ਵੀ ਸਾਨੂੰ ਇਹ ਚੀਜ਼ਾਂ ਸੁਣਨੇ ਨੂੰ ਮਿਲਦੀਆਂ। ਗੁੱਸਾ ਤਾਂ ਲੱਗਦਾ ਹੀ ਜੇ ਕਿਸੇ ਬੱਚੇ ਨੂੰ ਇੱਕ ਤਾਂ ਧੱਕਾ ਹੋਇਆ ਆ। ਉਹ ਕੁੜੀ ਦੇਖੋ ਇੰਨੀ ਹਜੇ ਵੀ ਕੋਠੇ ਤੋਂ ਦੋ ਵਾਰੀ ਛਾਲ ਮਾਰਨ ਦੀ, ਜੋ ਕਿ ਉਹਦੀ ਬੜੀ ਭੈਣ ਨੇ ਦੱਸਿਆ ਵੀ ਕਦੀ ਪੱਖੇ ਨਾਲ ਫਾਹਾ ਆਪਣੇ ਆਪ ਨੂੰ। ਉਹ ਜਦੋਂ ਵੀ ਗੱਲ ਕਰਦੀ ਆ ਕਿ ਮੈਨੂੰ ਘਿਰਣਾ ਆਉਂਦੀ ਆ, ਮੈਨੂੰ ਮਤਲਬ ਗੰਦੀ ਹੋ ਗਈ ਆ। ਉਹਨਾਂ ਜੋ ਕੁਝ ਹੋਇਆ ਅਸੀਂ ਦੱਸ ਨਹੀਂ ਸਕਦੇ।
ਕੀ ਮੰਗ ਕਰਦੇ ਆ?
ਮੰਗ ਤਾਂ ਜਨਾਬ ਇਦਾਂ ਵੀ ਜੇ ਜਿਸ ਤਰ੍ਹਾਂ ਉਹਨਾਂ ਦੇ ਵੀ ਜਿਹੜੇ ਆਏ ਸਿੰਘ, ਅਸੀਂ ਉਹਨਾਂ ਨੇ ਵੀ ਸਤਿਕਾਰਯੋਗ ਹੈ, ਇਹੀ ਗੱਲ ਬੋਲੀ ਹੈ, ਜੇ ਤਾਂ ਤੁਸੀਂ ਕਿਸੇ ਐਂਗਲ ਤੋਂ ਉਹ ਸਿੰਘ ਸਾਹਿਬ ਜਿਨ੍ਹਾਂ ਨੇ ਇਸ ਸਿੰਘ ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਉਹ ਸ਼ੈਤਾਨ ਬੰਦਾ ਆ, ਉਹਦਾ ਅੰਮ੍ਰਿਤ ਛਕਿਆ ਵੀ ਭੰਗ ਕਰਨਾ ਚਾਹੀਦਾ ਹਨਾ ਜੀ। ਉਸ ਤੋਂ ਇਲਾਵਾ ਉਹਨੂੰ ਸਜ਼ਾ ਇਦਾਂ ਦੀ ਮਿਲੇ, ਕੱਲ ਨੂੰ ਕੋਈ ਸਾਡਾ ਹੋਰ ਸਿੱਖ, ਉਹਦਾ ਕਰੈਕਟਰ ਜਿਹੜਾ ਪਹਿਲਾਂ ਹੀ ਸਰਕਾਰਾਂ ਦੀ ਨਜ਼ਰਾਂ 'ਚ ਗੰਦਾ ਗਿਣਿਆ ਗਿਆ। ਸਾਨੂੰ ਇਸ ਦਾ ਆਪਣਾ ਕਰੈਕਟਰ ਸੋਚਦੇ ਹਾਂ ਵੀ ਲੋਕਾਂ ਦੀ ਨਜ਼ਰਾਂ 'ਚ ਇੱਕ ਸਿੱਖ ਦੇ ਕਰੈਕਟਰ ਮਤਲਬ ਜੋ ਕਿ ਹੈ। ਹੁਣ ਇਹਨਾਂ ਦੇ ਕੁੜੀ ਦੇ ਫਾਦਰ ਸਾਹਿਬ ਦੀ ਗੱਲ ਸੀ ਵੀ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਵੀ ਕੱਲ ਬਾਜ਼ਾਰ 'ਚ ਵੀ ਕਦੀ ਕੋਈ ਜਾਣੇ, ਕਦੀ ਲੋੜ ਪੈ ਜਾਵੇ, ਲਾਗੇ ਕੋਈ ਸਿੱਖ ਬੰਦਾ ਖੜਿਆ ਹੋਇਆ, ਉਹਦੇ ਕੋਲ ਚੱਲ ਜਾਓ, ਹੈਲਪ ਉਹਦੀ ਮੰਗ ਲੈਣੀ ਆ। ਪਰ ਜਦੋਂ ਉਹਦੀ ਕੁੜੀ ਦੀ ਮਾਤਾ ਵੱਲੋਂ ਸ਼ਬਦ ਮੂੰਹ ਚੋਂ ਨਿਕਲੇ ਗੁੱਸੇ ਦੇ ਵਿੱਚ, ਤਾਂ ਅਸੀਂ ਭੈਣ ਜੀ ਨੂੰ ਇਹ ਗੱਲ ਬੋਲੀ ਸੀ, ਸਾਨੂੰ ਭਾਈ ਚਾਹੇ ਉਹ ਸਿੱਖ ਆ, ਆਪਾਂ ਸਿੱਖ ਦਾ ਮਸਲਾ ਨਹੀਂ ਆ, ਜੇ ਗਲਤ ਆ ਤਾਂ ਆਪਾਂ ਤੁਹਾਡੇ ਨਾਲ ਖੜਾਂਗੇ। ਹੁਣ ਤੱਕ ਆਪਾਂ ਜ਼ਮੀਰ ਆਪਣਾ ਜਾਗਦਾ ਆ, ਇਦਾਂ ਨਹੀਂ ਹੈ। ਅਸੀਂ ਇਹ ਵੀ ਕਹਿੰਦੇ ਆ, ਜੇ ਉਹ ਬੰਦਾ ਆਪਣਾ ਗੁਰੂ ਮਹਾਰਾਜ ਦੇ ਦਿੱਤੇ ਤੇ ਕੀਤੇ ਟੈਸਟ ਵਿੱਚੋਂ ਫੇਲ ਹੋ ਗਿਆ, ਗਲਤੀ ਹੋ ਗਈ ਹੈ, ਉਹ ਆਪਣੀ ਮਾਫੀ ਮੰਗ ਲਵੇ।
ਜੀ ਜੀ
ਮਾਫੀ ਵੀ ਨਹੀਂ ਮੰਗਦਾ, ਅਸੀਂ ਗੁਰਮਰਿਆਦਾ ਅਨੁਸਾਰ ਗੁਰੂ ਘਰ 'ਚ ਬੈਠ ਕੇ ਵੀ ਉਹਨੂੰ ਸਜ਼ਾ ਦੇ ਦਾਂਗੇ।
ਕਿੱਦਾਂ ਦੇਖਦੇ ਹੋ ਕਿ ਹੁਣ ਤੁਹਾਡੇ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਇਸ ਚੀਜ਼
ਸਰ, ਉਹ ਤਾਂ ਉਲਟਾ ਮੈਨੂੰ ਕਹਿੰਦੀ ਵੀ ਤੈਨੂੰ ਟਾਈਮ ਪਾਣ ਤੇ ਪਤਾ ਲੱਗ ਜਾਏਗਾ ਹਿਸਾਬ ਕਿਤਾਬ। ਮੈਂ ਆਪਣੇ ਹਿਸਾਬ ਕਿਤਾਬ ਕੀ ਦੇਖਾਂ ਵੀ ਇੱਕ ਜੇ ਮਤਲਬ ਗਰੀਬ ਨਾਲ, ਕਿਸੇ ਕੁੜੀ ਨਾਲ ਮਤਲਬ ਜਿਹਨਾਂ ਧੱਕਾ ਹੋ ਰਿਹਾ, ਦੇਖੋ ਨਾ ਤਾਂ ਮੇਰਾ ਉਹ ਦੁਸ਼ਮਣ ਹੈਗਾ ਬੰਦਾ ਤੇ ਨਾ ਮੇਰਾ ਇਹ ਰਿਸ਼ਤੇਦਾਰ ਹੈਗੇ ਆ, ਅਸੀਂ ਤਾਂ ਇੱਕ ਵਿਚਕਾਰ ਇਨਸਾਨੀਅਤ ਤੌਰ ਤੇ ਹੈਗੇ ਆ ਜੀ।
ਇਨਸਾਨੀਅਤ।
ਆ ਜਿਹੜੇ ਹੋਰ ਵੀ ਸਿੰਘ ਸਾਹਿਬਾਨ ਖੜੇ ਆ, ਕੋਈ ਰਿਸ਼ਤੇ ਨਾਲ ਨਹੀਂ ਕੋਈ ਆਉਂਦਾ ਹੁੰਦਾ, ਪਰ ਜਿਸਲੇ ਕਿਸੇ ਗਰੀਬ ਨਾਲ ਧੱਕਾ ਹੋਵੇ, ਇਹਦਾ ਮਤਲਬ ਇਹ ਹੋਇਆ ਜਿਹਦੇ ਕੋਲ ਤਾਂ ਪੈਸਾ ਆ ਉਹ ਮਸਲਾ ਸਾਰਾ ਕੁਝ ਸਹੀ ਹੋ ਜਾਂਦਾ। ਹੁਣ ਪੁਲਿਸ ਪ੍ਰਸ਼ਾਸਨ ਨਾਲ ਵੀ ਥਾਣੇ ਵਿੱਚ ਵੀ ਕੋਈ ਸੁਣਵਾਈ ਨਹੀਂ ਹੋਈ।
ਠੀਕ ਹੈ।
ਸਾਨੂੰ ਤਾਂ ਇੰਨਾ ਹੀ ਹੈ ਵੀ ਇਹਦੀ ਵੱਧ ਤੋਂ ਵੱਧ ਇਹ ਕੇਸ 'ਚ ਨਿਰਪੱਖ ਜਾਂਚ ਹੋਵੇ, ਕਿਸ ਨਾਲ ਧੱਕਾ ਨਾ ਹੋਵੇ, ਧੋਖਾ ਨਾ ਹੋਵੇ।
ਠੀਕ ਹੈ ਬਾਈ। ਸਰ, ਇੱਕ ਲੜਕੀ ਦਾ ਮਸਲਾ ਆਇਆ ਆਪਣੇ ਕੋਲ, ਕੀ ਕੇਸ ਹੈ ਤੇ ਕੀ ਕਾਰਵਾਈ ਹੈ ਜੀ ਹੁਣ ਤੱਕ?
ਇੱਕ ਲੜਕੀ ਦੀ ਕੰਪਲੇਂਟ ਆਈ ਸੀ, ਉਹਦੀ ਮਾਤਾ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਜੀ। ਉਹ ਮੁਤਲਕਾ ਮੈਂ ਥਾਣੇਦਾਰ, ਜਿਹੜੀ ਲੇਡੀਜ਼ ਥਾਣੇਦਾਰ ਅਮਰਜੀਤ ਕੌਰ, ਉਹਨੂੰ ਮਾਰਕ ਕਰ ਦਿੱਤੀ ਹੈ ਜੀ। ਜੋ ਵੀ ਅੱਗੇ ਫਰਦਰ ਤਫਤੀਸ਼ ਦੇ ਵਿੱਚ ਗੱਲ ਆਵੇਗੀ, ਉਹ ਸਾਹਮਣੇ ਆ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੱਕ ਲੜਕੀ ਦੇ ਪਰਿਵਾਰ ਦਾ ਦੋਸ਼ ਹੈ ਕਿ ਜਥੇਬੰਦੀਆਂ ਦੇ ਦਬਾਅ ਹੇਠ ਜੋ ਮਹਿਕਮਾ ਹੈ, ਪੁਲਿਸ ਕਾਰਵਾਈ ਨਹੀਂ ਕਰ ਰਹੀ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਬਿਲਕੁਲ ਨਹੀਂ ਇਸ ਤਰ੍ਹਾਂ ਨਹੀਂ ਹੋਵੇਗਾ ਜੀ, ਬਿਲਕੁਲ ਇਸ ਤਰ੍ਹਾਂ ਨਹੀਂ ਹੋਵੇਗਾ ਜੀ। ਜੋ ਸਹੀ ਹੋਵੇਗਾ ਉਹੀ ਕਰਾਂਗੇ ਜੀ।
ਠੀਕ ਹੈ ਬਾਈ।
ਦੇਖਿਆ ਜਾਵੇ ਤਾਂ ਬੇਸ਼ੱਕ ਕਿਹਾ ਜਾਂਦਾ ਹੈ ਕਿ ਔਰਤਾਂ ਜਿਹੜੀਆਂ ਕਿ ਉਹ ਸੁਰੱਖਿਅਤ ਨੇ, ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਛੇੜਛਾੜ ਦੇ ਮਾਮਲੇ ਵੱਧਦੇ ਜਾ ਰਹੇ ਨੇ ਤਾਂ ਇਸ ਤੋਂ ਕੁਝ ਹੋਰ ਹੀ ਤਸਵੀਰ ਪੇਸ਼ ਹੁੰਦੀ ਹੈ। Bureau report, Harf Punjab.